ਅਰੇ ਅੰਦਰੋਂ ਫੜਾਈ ਜਾਂਦੇ ਵੀ ਤਿੰਨ ਚਾਰ ਜਣੇ ਹੋਣਗੇ।
ਆਰਾਮ ਨਾਲ ਖੜਾ, ਕੋਈ ਬਾਈ ਨਹੀਂ, ਕੋਈ ਭਾਈ ਨਹੀਂ ਆਇਆ ਜਿਵੇਂ ਭੈਣ ਆਦਿ ਪਾਈ ਆ ਬਾਹਰ ਬੜੇ ਦੁਕਾਨ ਦੇ।
ਪਿਆ ਬਾਬਾ ਦੋ ਚਾਰ
ਇਹਦਾ ਘਿਓ ਦਾ ਢੋਲ ਸੀ ਉਹ।
ਹਲਕਾ ਹੈ, ਬਾਰਾ ਭਾਰੀ ਕੱਲਾ ਰੱਖ ਨਹੀਂ ਸਕਦਾ। ਕੱਲਾ 70 80 ਕਿਲੋ ਦਾ, 30, 40, 45, 70, 80 ਕਿਲੋ ਦਾ ਹੁੰਦਾ, ਕੱਲਾ ਐਂ ਰੱਖ ਨਹੀਂ ਸਕਦਾ।
ਨਹੀਂ ਰੱਖ ਸਕਦਾ ਜੀ, 35 40 ਕਿਲੋ ਹੋਊਗਾ ਹੀ ਹੋਊਗਾ। 35, 30, 35, 30, 35, ਹਾਂ।
ਚੀਜ਼ ਤਾਂ 5 ਕਿਲੋ ਵੀ ਮਾੜੀ ਹੈ ਚੋਰੀ ਵਾਲੀ ਦਾ ਅੱਜ ਦੇ ਟਾਈਮ 'ਚ।
ਉਹ ਸਰਦਾਰ ਜਿਹਾ ਤਾਂ ਬੜਾ ਸਿਆਣਾ ਲੱਗਦਾ ਹੈ ਉਮਰ ਤੋਂ ਵੀ। ਉਹਲਾ ਬੰਦਾ ਵੀ ਟੱਪਿਆ ਦੇ।
ਹਾਂਜੀ, ਬੋਲੋ ਜੀ। ਹਾਂਜੀ, ਅੱਜ ਸੂਈ ਹੈ ਸਵੇਰੇ।
ਕਿੰਨੇ ਕੁ ਵਜੇ?
ਹਾਂਜੀ।
ਇਹੀ ਮਨੋਜ ਆ ਵੀ ਇਹਨਾਂ ਨੇ।
ਸਵੇਰੇ?
ਇਹਨਾਂ ਨਹੀਂ, ਹਾਂ।
ਇਹ ਤਾਂ ਫੋਰਚੂਨਰ ਲੱਗਦੀ ਯਾਰ, ਬਰੀਜ਼ਾ ਤਾਂ ਲੱਗਦੀ ਨਹੀਂ। ਹਾਂਜੀ ਭਾਜੀ, ਕੀ ਨਾਮ ਹੈ ਜੀ? ਕੀ ਗੱਲਬਾਤ ਹੋਈ ਹੈ?
ਭਾਈ ਸ਼ਿਵਨਮ ਮੇਰਾ ਨਾਮ ਹੈ, ਰਕੇਸ਼ ਮਿਲਕ ਡੇਅਰੀ, ਪਰਸਰਾਮ ਨਗਰ, 1 ਨੰਬਰ ਗਲੀ ਦੀ ਨੁੱਕਰ ਤੇ ਜੀ। ਆਪਣਾ ਜੀ ਚੋਰੀ ਹੋਈ ਹੈ, ਸੁਬਾਹ 4:45 ਵਜੇ ਦਾ ਟਾਈਮ ਹੈ। 80-90 ਹਜ਼ਾਰ ਰੁਪਏ ਦਾ ਨੁਕਸਾਨ ਹੈ। ਘਿਓ, ਖੋਆ ਤੇ ਕੈਸ਼ ਲੈ ਕੇ ਗਈ ਹੈ।
ਕਿੰਨਾ ਕਿੰਨਾ ਸੀ?
80-90 ਕਿਲੋ ਘਿਓ ਸੀ ਵੀਰੇ, 20-25 ਕਿਲੋ ਖੋਆ ਸੀ ਤੇ 5000 ਰੁਪਇਆ ਕੈਸ਼ ਪਿਆ।
ਕੋਈ CCTV ਲੱਗੇ ਤੁਹਾਡੇ?
ਵੀਰੇ, ਬਾਹਰ ਲੱਗਿਆ, ਇਹਦੇ ਵਿੱਚ ਆਇਆ, ਬਰੇਜਾ ਗੱਡੀ ਹੈ ਜਿਹਦੇ ਵਿੱਚ ਕਿ ਧਰੀ ਜਾਂਦੇ, ਇੱਕ ਸਰਦਾਰ ਜੀ ਹੈ, ਮੂੰਹ ਬੰਨਿਆ ਹੋਇਆ ਉਹਨਾਂ ਦਾ, ਉਹ ਧਰੀ ਜਾਂਦੀ ਹੈ।
ਟੋਟਲ ਕਿੰਨੇ ਬੰਦੇ ਲੱਗ ਰਹੇ?
ਵੀਰੇ, ਟੋਟਲ ਦੂਜੇ ਕੈਮਰੇ ਵਿੱਚ ਆਇਆ ਵੀ ਤਾਂ ਦੇਖਿਆ ਨਹੀਂ, ਚਾਰ ਬੰਦੇ ਕਹਿੰਦੇ ਆ।
ਤੁਹਾਡੀ ਤਾਂ ਜਮਾ ਚੌਕ ਦੇ ਨਜ਼ਦੀਕ ਦੁਕਾਨ ਹੈ, ਇੱਥੇ PCR ਲੱਗੀ ਰਹਿੰਦੀ ਹੈ।
ਹਾਂਜੀ, ਫਿਰ ਵੀ ਤੁਸੀਂ ਆਪ ਦੇਖ ਲਓ ਬਾਈ ਜੀ।
PCR 24 ਘੰਟੇ ਲੱਗੀ?
ਹਾਂ, PVR 24 ਘੰਟੇ ਜੀ, ਰਾਤ ਨੂੰ ਵੀ ਹੁੰਦੀ ਹੈ।
ਪੁਲਿਸ ਜਦੋਂ ਤੁਸੀਂ ਗਏ ਰਾਤ ਨੂੰ?
ਸਰ, ਜਦੋਂ ਮੈਂ ਆਇਆ ਜੀ ਉਦੋਂ ਹੈਗੀ ਵੀ, ਮੈਂ 9 ਵਜੇ ਵਗ ਜਾਂਦੇ ਆ ਜੀ ਫਿਰ, 9, 9:15 ਵਜੇ। ਜੋ ਆ ਕੇ ਦੇਖਿਆ, 6:30 ਵਜੇ ਆਇਆ ਮੈਂ, ਆ ਨਾਲ ਹੋਈ ਵੀ ਇਹਦਾ PVR ਵਾਲੇ ਖੜੇ ਵੀ ਆਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋ ਗਈ? ਕਿਸੇ ਨੇ
ਸਰ, ਐਕਚੁਅਲੀ ਕਿਸੇ ਨੇ ਨਹੀਂ ਦੱਸਿਆ ਜੀ। ਮੈਂ ਆਇਆ, ਮੈਂ ਸ਼ਟਰ ਚੱਕਣ ਲੱਗਿਆ। ਜੋ ਇੱਧਰਲਾ ਲੋਕ ਫਰੀ, ਇੱਧਰ ਦੇਖਿਆ ਜਿੰਦਾ ਨਾ। ਮੈਂ PVR ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਸਰ ਇੱਧਰ ਵੀ ਚੈੱਕ ਕਰੋ। ਉਹਨਾਂ ਦੀ ਮੌਜੂਦਗੀ ਵਿੱਚ ਮੈਂ ਸ਼ਟਰ ਚੱਕਿਆ, ਦੋਵੇਂ ਫਰਿੱਜ ਖਾਲੀ, ਉਹਨਾਂ ਘਿਓ ਦਾ can ਪਿਆ ਸੀ, ਉਹ ਹੈ ਨਹੀਂ, ਬਣ ਕੇ ਆਇਆ ਸੀ। ਆਹ ਫਰਿੱਜ ਦੇ ਢੱਕਣ ਖੁੱਲੇ ਹੋਏ ਸੀ ਤੇ ਪਿੱਛੋਂ ਫਰਿੱਜ ਵਿੱਚੋਂ ਬਾਲਟੀ ਗਾਇਬ ਜਿਹਦੇ ਵਿੱਚ ਕਿ ਖੋਆ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ?
80-90 ਹਜ਼ਾਰ ਰੁਪਏ ਦਾ ਨੁਕਸਾਨ ਹੈ ਵੀਰੇ ਟੋਟਲ।
ਕੀ ਮੰਗ ਕੀ ਕਰਦੇ?
ਵੀਰੇ, ਮੰਗ ਪ੍ਰਸ਼ਾਸਨ ਤੋਂ ਇਹ ਕਰਦੇ ਆਂ ਵੀ ਸੁਧਾਰ ਕਰੋ, ਚੋਰੀਆਂ ਰੋਕੋ ਤੇ ਸਾਨੂੰ ਸਾਡਾ ਹਰਜਾਨਾ ਵਾਪਸ ਕਰਵਾਓ।
ਕਿੰਨੇ ਕੁ ਬੰਦੇ ਲੱਗਦੇ ਗੱਡੀ 'ਚ ਜਿਵੇਂ ਤੁਸੀਂ?
ਵੀਰੇ, ਚਾਰ ਜਾਣੇ ਕਹਿੰਦੇ ਆ।
ਚਾਰ ਜਣੇ।
ਨਹੀਂ, ਦੱਸ।
ਜੀ, ਕੀ ਨਾਮ ਹੈ ਜੀ? ਕੀ
ਮੇਰਾ ਨਾਮ ਮਨੋਜ ਕੁਮਾਰ ਹੈ ਜੀ। ਮਨੋਜ ਬੇਕਰ ਦੇ ਨਾਂ ਤੇ ਆਪਣਾ ਇੱਥੇ ਦੁਕਾਨ ਹੈ। ਇਹਦੇ ਵਿੱਚ ਸਵੇਰ 4:40 ਤੇ ਆਹ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੋਇਆ ਵਾਕਾ। ਹਾਂਜੀ।
ਕਿੰਨੇ ਕੁ ਦੀ ਹੋਈ?
ਆਪਣਾ 8 ਤੋਂ 10 ਹਜ਼ਾਰ ਰੁਪਏ ਗੱਲੇ 'ਚ ਕੈਸ਼ ਸੀਗਾ ਜੀ, ਇੱਕ ਕੈਮਰਾ ਹੈ, ਬਾਕੀ ਹਜੇ ਕੋਈ ਮਾੜੀ ਮੋਟੀ ਹੋਰ ਪੜਤਾਲ ਨਹੀਂ ਕੀਤੀ ਇੰਨੀ ਸਮਾਨ ਦੀ।
ਕਿਵੇਂ ਦੇਖਦੇ ਹੋ, ਤੁਹਾਡੀ ਤਾਂ ਚੌਕ ਦੇ ਨਜ਼ਦੀਕ ਦੁਕਾਨ ਹੈ, ਪੁਲਿਸ ਖੜਦੀ ਹੈ 24 ਘੰਟੇ ਇੱਥੇ।
ਹੁਣ ਕੀ ਦੱਸ ਸਕਦੇ ਆ ਜੀ ਪ੍ਰਸ਼ਾਸਨ ਜਾਂ ਕੀ ਗੱਲ ਕਿਸੇ ਦੀ ਕੀ ਦੱਸ ਸਕਦੇ, ਕੁਛ ਨਹੀਂ। ਡਰ ਤਾਂ ਹਮੇਸ਼ਾ, ਰਾਤ ਵੀ ਸਾਡਾ ਮੋਟਰਸਾਈਕਲ
ਕਿੰਨੇ ਕੁ ਬੰਦੇ ਲੱਗ ਰਹੇ ਹੈਗੇ, CCTV ਹੈਗੀ ਕੋਈ?
ਉਹ ਨਾਲ ਕ੍ਰਿਸ਼ਨਾ ਡੈਰੀ ਦੇ ਹੈਗੇ ਆ, ਉਹਦੇ ਵਿੱਚ ਬਰੇਜਾ ਗੱਡੀ ਤੇ ਆਏ ਆ ਬੰਦੇ, ਚਾਰ ਬੰਦੇ ਦੱਸਦੇ ਆ। ਕੈਮਰੇ 'ਚ ਫੋਟੋ ਹੈਗੀ ਆ ਥੋੜੀ ਜੀ ਬੰਦੇ ਦੀ, ਤੇ ਕੈਮਰਾ ਇੱਕ ਉੱਪਰ ਕਰਤਾ, ਇੱਕ ਚੱਕ ਕੇ ਲੈ ਗਏ।
ਕਿੰਨੀ ਕੁ ਉਮਰ ਦੇ ਲੱਗਦੇ?
ਯੰਗ ਏਜ ਹੀ ਹੈ।
ਯੰਗ ਏਜ।
30-35 ਕੁ ਸਾਲ ਦੇ।
ਗੱਡੀ ਦਾ ਨੰਬਰ ਦਿਖ ਰਿਹਾ ਕੁਛ?
ਨੰਬਰ ਨਹੀਂ ਸ਼ੋਅ ਹੋ ਰਿਹਾ, ਬਸ ਲਾਸਟ ਡਿਜਿਟ ਵਾਲੇ ਜਿਹੜੇ ਚਾਰ ਅੱਖਰ ਆ ਉਹ ਹੋ ਰਿਹਾ, ਮੂਹਰਲਾ ਫਰੰਟ ਵਾਲਾ ਨਹੀਂ ਹੋ ਰਿਹਾ।
ਕਿੰਨੇ ਕੁ ਹੈ, ਕੀ ਨੰਬਰ?
ਬਾਕੀ ਮੈਂ ਤਾਂ ਇੰਨਾ ਦੇਖਿਆ ਨਹੀਂ ਹੈ, ਪੜਤਾਲ ਤਾਂ ਉੱਥੇ ਹੀ।
ਹੁਣ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਸੁਬਾਹ PCR ਬੁਲਾ ਕੇ ਲਿਆਏ ਸੀਗੇ ਜੀ। ਉਦੋਂ ਬਾਅਦ 100 ਨੰਬਰ ਤੇ ਡਾਇਲ ਕੀਤਾ, ਫਿਰ ਅਸੀਂ ਕੋਤਵਾਲੀ ਗਏ ਸੀ, ਉਹ ਕਹਿੰਦੇ ਇੱਥੇ ਬੰਦੇ ਗਏ, ਇੱਥੇ ਇੱਕ ਐਸਓ ASI ਆਇਆ ਸੀ, ਉਹ ਲਿਖ ਕੇ ਲੈ ਗਿਆ ਗੱਲਬਾਤ।
ਹੁਣ ਕਿਹੜੀ ਟੀਮ ਆਈ ਹੈ ਤੁਹਾਡੇ?
ਸਾਡੇ ਕੋਲ ਫਰੈਂਚਾਈਜ਼ ਜਿਹੜੀ ਆ ਫਿੰਗਰਪ੍ਰਿੰਟ ਵਗੈਰਾ ਉਹ ਕਰਦੀ, ਉਹ ਆਈ ਹੋਈ ਆ, ਉਹ ਕਰ ਰਹੀ ਹੈ ਜੀ।
ਟੋਟਲ ਕਿੰਨੀ ਦੁਕਾਨਾਂ ਤੇ ਚੋਰੀ ਹੋਈ ਹੈ?
ਇੱਥੇ ਸਾਡੇ ਨਾਲ ਤਾਂ ਇੱਕ ਹੋਰ ਹੈਗੀ ਆ ਰਕੇਸ਼ ਡੈਰੀ ਵਾਲਾ, ਉਹਦੀ ਹੋਈ ਆ। ਉਦੋਂ ਬਾਅਦ ਇੱਕ ਹੋਰ ਦੱਸਦੇ ਆ ਮੇਨ ਰੋਡ ਤੇ, ਪਰ ਉਹ ਪਤਾ ਨੂੰ ਹਜੇ ਕਲੀਅਰ ਨਹੀਂ ਗੱਲ।
ਉਹ ਵਾਲੀ ਦਰਾਜ ਚ ਜੀ, ਸੈਕਿੰਡ ਦਰਾਜ ਚ, ਵੱਡੇ ਚ।
ਫੋਰੈਂਸਿਕ ਟੀਮ ਆਈ ਹੈਗੀ?
ਹਾਂਜੀ, ਫੋਰੈਂਸਿਕ ਟੀਮ ਆ ਕੇ ਗਈ ਹੈ।
ਹੁਣ ਤਾਂ ਲਾ ਸਕਦੇ ਹੋ ਹੱਥ ਤੁਸੀਂ?
ਹਾਂ, ਹੁਣ ਤਾਂ ਲਗਾ ਸਕਦੇ।
ਤੇ ਕਿਹੜੇ ਦਰਾਜ ਚ ਸੀਗਾ, ਦੇਖੋ।
ਜੀ ਮੈਂ ਕੀ, ਵੈਸੇ ਤਾਂ ਮੈਂ ਮੋਸਟਲੀ ਇੱਥੇ ਰੱਖਦਾ ਹੁੰਦਾ, ਪਰ ਇਸ 'ਚ ਸੀਗੀ ਜੀ ਪੇਮੈਂਟ। ਇਹਦੇ 'ਚ ਕਾਲੇ ਲਿਫਾਫੇ ਦੇ ਵਿੱਚ ਪਾ ਕੇ ਇੱਥੇ ਰੱਖੀ ਹੋਈ ਸੀ ਰੈਂਡਮਲੀ, ਕਿਸੇ ਨੂੰ ਕੁਝ ਨਹੀਂ ਪਤਾ ਸੀਗਾ ਵੀ ਇਹ 'ਚ ਮੇਰੀ ਪੇਮੈਂਟ ਪਈ ਹੈ।
ਕਾਹਦੀ ਪੇਮੈਂਟ ਸੀਗੀ ਤੁਹਾਡੀ?
ਪੇਮੈਂਟ ਜੀ, ਮੈਂ ਗ੍ਰੀਨ ਸਿਟੀ ਕਲੋਨੀ ਦੇ ਵਿੱਚ ਪਲਾਟ ਲਿਆ ਹੋਇਆ ਜੀ।
ਜੀ।
ਉਹਨਾਂ ਦੀ ਮੈਂ ਪੇਮੈਂਟ ਭਰਨੀ ਸੀ ਅੱਗੇ। ਤੇ ਮੈਂ ਉਹਦੇ ਲਈ ਬਸ ਪੈਸੇ ਇਕੱਠੇ ਕਰ ਰਿਹਾ ਸੀਗਾ। ਮੇਰੇ ਕੋਲੇ 3 ਕੁ ਲੱਖ ਰੁਪਇਆ ਕੈਸ਼ ਇਨ ਹੈਂਡ ਮੈਂ ਇੱਥੇ ਰੱਖ ਕੇ ਗਿਆ ਸੀਗਾ ਜੀ ਆਪਦਾ, ਬਾਕੀ ਮੇਰਾ ਗੱਲੇ ਦੇ ਵਿੱਚ ਸੀਗਾ 20-25
ਤੁਸੀਂ ਐਡੀ ਵੱਡੀ ਰਕਮ ਇੱਥੇ ਰੱਖ ਕੇ ਗਏ ਹੋ ਕੱਲ?
ਉਹ ਸਰ, ਮੈਂ ਕੱਲ ਐਕਚੁਅਲੀ ਪੇਮੈਂਟ ਮੇਰੀ ਪਰਸੋਂ ਦੀ ਹੀ ਇੱਥੇ ਪਈ ਹੈ, ਕਿਸੇ ਨੂੰ ਕੁਝ ਨਹੀਂ ਪਤਾ ਸੀਗਾ ਵੀ ਮੇਰੀ ਇੱਥੇ ਪੇਮੈਂਟ ਪਈ ਹੈ। ਕੱਲ ਮੇਰੇ ਧਿਆਨ 'ਚ ਨਹੀਂ ਰਿਹਾ, ਮੈਂ ਆਪਦੀ ਗੁੜੀਆ ਨੂੰ ਲੈਣ ਚਲਾ ਗਿਆ ਬਾਹਰੋਂ। ਉਸ ਤੋਂ ਬਾਅਦ ਮੈਂ ਆਇਆ ਸ਼ਾਮ ਨੂੰ ਲੇਟ ਹੋ ਗਏ ਬਸ ਉਹ ਪਤਾ ਨਹੀਂ ਸੀ ਨਾ, ਯਾਦ ਨਹੀਂ ਰਹੀ ਜੀ।
ਤੁਹਾਨੂੰ ਇਹ ਸਵੇਰੇ
ਜੇ ਯਾਦ ਰਹੀ ਹੁੰਦੀ ਤਾਂ ਮੈਂ ਲੈ ਕੇ ਜਾਂਦਾ, ਮੈਂ ਆਪਦਾ ਲੈਪਟਾਪ ਪਹਿਲਾਂ ਵੀ ਪੇਮੈਂਟ ਹੁੰਦੀ ਹੈ, ਲੇਕਿਨ ਪਹਿਲਾਂ ਇੱਕ ਵਾਰੀ ਚੋਰੀ ਹੋਈ ਸੀ ਸਾਡੇ, ਉਦੋਂ ਸਾਡੇ 20-25 ਹਜ਼ਾਰ ਦੀ ਚੋਰੀ ਹੋਈ ਸੀਗੀ ਜੀ, ਉਦੋਂ ਸਾਡੀ ਬਚਤ ਰਹਿ ਗਈ ਸੀਗੀ।
ਪਹਿਲਾਂ ਵੀ ਪੇਮੈਂਟਾਂ ਪਈਆਂ ਹੁੰਦੀਆਂ ਹੋਣਗੀਆਂ।
ਇਸ ਵਾਰ ਤਾਂ ਇਨਵਰਟਰ ਵੀ ਤੋੜ ਕੇ ਆਪਣਾ ਪੱਟ ਕੇ ਲੈ ਗਏ ਜੀ, ਇਨਵਰਟਰ ਤੇ DVR ਦੇ ਕੈਮਰੇ ਸਾਰੇ ਆਪਣਾ ਉਹ DVR ਪੱਟ ਕੇ ਲੈ ਗਏ। ਕੈਮਰਿਆਂ ਦੇ ਮੂੰਹ ਮੋੜੇ ਹੋਏ ਨੇ ਜੀ। ਸੱਬਲ ਪਾ ਕੇ ਇਹਨਾਂ ਨੇ ਸ਼ਟਰ।
ਫਿਰ ਤਾਂ ਆਉਣਾ ਚਾਹੀਦੀ ਸੀ ਆਪਣੇ।
ਇੱਥੇ ਆਈ ਨਹੀਂ ਵੀਡੀਓ ਅੱਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਏਸੀ ਜਗਸੀਰ ਸਿੰਘ ਹੈ, ਥਾਣਾ ਕੋਤਵਾਲੀ ਤੋਂ। ਸਾਨੂੰ ਸਵੇਰ 8 ਵਜੇ ਇਤਲਾਹ ਮਿਲੀ ਸੀ ਵੀ ਹੇਤਲ ਮੈਡੀਕੋ ਜਾਂ ਵੀਰ ਕਲੋਨੀ 'ਚ ਹੈਗਾ, ਉੱਥੋਂ ਕੋਈ ਸ਼ਟਰ ਦੇ ਤਾਲੇ ਤੁਲੇ ਟੁੱਟੇ ਹੋਏ ਆ ਤੇ ਉੱਥੇ ਆਏ ਆ ਤੇ ਚੈੱਕ ਕਰ ਰਹੇ ਆ ਕੈਮਰੇ ਵਗੈਰਾ। ਫਿੰਗਰਪ੍ਰਿੰਟ ਟੀਮ ਬੁਲਾਈ ਸੀਗੀ, ਉਹਨਾਂ ਨੂੰ ਹਜੇ ਉਹ ਤੇ ਪੜਤਾਲ ਕਰ ਰਹੇ ਆ, ਕੈਮਰੇ ਵਗੈਰਾ ਚੈੱਕ ਕਰ ਰਹੇ ਆ ਆਸੇ ਪਾਸੇ।
ਪਤਾ ਲੱਗ ਗਿਆ ਕੈਮਰੇ 'ਚ ਕੀ?
ਨਹੀਂ, ਹਜੇ ਇਹਨਾਂ ਦੇ ਦੁਕਾਨ ਤੋਂ ਕਲੀਅਰ ਨਹੀਂ ਹੋਇਆ ਵੀ ਕੋਈ ਆਇਆ ਹੋਵੇ ਦੁਕਾਨ ਤੇ।
ਦੱਸਿਆ ਜਾ ਰਿਹਾ ਭਾਜੀ, ਰਾਤ ਨੂੰ ਵੀ ਬਰੀਜ਼ਾ ਗੱਡੀ 'ਚ ਚਾਰ ਵਿਅਕਤੀ ਸ਼ਹਿਰ 'ਚ ਕਾਫੀ ਵਾਰਦਾਤ ਕਰਕੇ ਗਏ ਨੇ ਚੋਰੀ।
ਨਹੀਂ, ਇਹ ਸੁਣਨ ਚ ਆਇਆ ਸਾਡੇ ਏਰੀਏ 'ਚ ਵੀ ਕਨਾਲ ਏਰੀਏ ਦੇ ਥਾਣੇ 'ਚ ਏਰੀਏ 'ਚ ਵੀ ਗੱਡੀ ਘੁੰਮਦੀ ਦੇਖੀ ਗਈ ਹੈ, ਇਹ ਚੋਰੀ ਹੋਈ ਹੈ ਕੋਈ, ਪਰ ਇੱਥੇ ਇਸ ਪੁਆਇੰਟ ਤੇ ਅਜੇ ਤੱਕ ਉਹ ਗੱਡੀ ਨਜ਼ਰ ਨਹੀਂ ਆਈ।
ਮੈਡੀਕਲ ਵਾਲੇ ਵੀ ਦੱਸ ਰਹੇ ਨੇ ਉਹੀ ਨੇ।
ਨਹੀਂ, ਇਸ ਪੁਆਇੰਟ ਤੇ ਗੱਡੀ ਨਹੀਂ ਉਹ ਨਜ਼ਰ ਆਈ ਹੈ ਬਰੀਜਾ, ਇਸ ਪੁਆਇੰਟ ਤੇ ਅਜੇ ਤੱਕ ਨਹੀਂ ਹੈ। ਕੈਮਰੇ ਅਸੀਂ ਸਾਰੇ ਚੈੱਕ ਕਰ ਲਏ ਆ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਇਹ ਇੱਕ ਇਨਵਰਟਰ ਤੇ ਕੁਝ ਪੈਸੇ ਦੱਸ ਰਹੇ ਆ, ਇੱਕ ਡੀਵੀਆਰ ਗਿਆ ਇਹਨਾਂ ਦਾ।
ਕਿੰਨੇ ਕੁ ਪੈਸੇ?
ਪੈਸੇ ਅਜੇ ਬਾਰੇ ਕਨਫਰਮ ਕਰ ਰਹੇ ਆ, ਪੈਸੇ ਅਜੇ ਕੋਈ ਡਿਟੇਲ ਨਹੀਂ ਪੂਰੀ ਹੈ।